ਸਤਿ ਸ਼੍ਰੀ ਅਕਾਲ, ਮੈਂ ਮਨਪ੍ਰੀਤ ਕੌਰ ਭਗਤਾ ਭਾਈਕਾ ਤੋਂ। ਮੇਰਾ ਮਾਨ ਬੁਟੀਕ, ਜਿੱਥੇ ਹਰ ਤਰ੍ਹਾਂ ਦੀਆਂ ਕਢਾਈਆਂ ਕੀਤੀਆਂ ਜਾਂਦੀਆਂ ਹਨ। ਇਹ ਕੰਮ ਮੈਂ 6 ਤੋਂ 7 ਮਹੀਨਿਆਂ ਤੱਕ ਤੋਂ ਕਰ ਰਹੀ ਹਾਂ। ਇੱਥੇ ਆਪਣੀਆਂ ਭੈਣਾਂ ਨੂੰ ਵੀ ਨਾਲ ਇਸ ਕੰਮ ਦੀ ਟ੍ਰੇਨਿੰਗ ਦੇ ਰਹੀ ਹਾਂ। ਮੇਰੀ ਸਟੱਡੀ ਪਲੱਸ 2 ਹੈ। ਇਸ ਤੋਂ ਬਾਅਦ ਮੈਂ ਆਈਲੈਟਸ ਕੀਤਾ। ਇਸ ਤੋਂ ਬਾਅਦ ਮੈਂ ਸਿੰਗਾਪੁਰ ਹੋਟਲ ਮੈਨੇਜਮੈਂਟ ਦਾ ਕੋਰਸ ਲੈ ਕੇ ਚਲੀ ਗਈ। ਉੱਥੇ ਮੈਂ 2 ਤੋਂ 3 ਸਾਲ ਲਾਏ ਉੱਥੇ, ਪਰ ਮੇਰਾ ਬਹੁਤ ਔਖਾ ਲੱਗਿਆ ਮੈਨੂੰ ਉੱਥੋਂ ਦਾ ਰਹਿਣਾ ਸਹਿਣਾ ਤੇ ਖਰਚਾ ਕੱਢਣਾ। ਫਿਰ ਮੈਂ 2 ਤੋਂ 3 ਸਾਲ ਤੋਂ ਬਾਅਦ ਇੰਡੀਆ ਵਾਪਸ ਆ ਗਈ। ਇਸ ਤੋਂ ਬਾਅਦ ਮੇਰੀ ਮੈਰਿਜ ਹੋ ਗਈ। ਮੈਰਿਜ ਤੋਂ ਬਾਅਦ ਮੈਂ ਸਿਲਾਈ ਦਾ ਕੰਮ ਕੀਤਾ। ਸਿਲਾਈ ਦੇ ਨਾਲ ਨਾਲ ਮੈਂ ਸੋਚਿਆ ਵੀ ਇਸ ਕੰਮ ਨੂੰ ਵਧਾਇਆ ਜਾ ਸਕੇ। ਫਿਰ ਮੈਂ ਫੋਨ ਦੇ ਉੱਪਰ ਇਸ ਮਸ਼ੀਨ ਬਾਰੇ ਮੈਨੂੰ ਪਤਾ ਲੱਗਿਆ। ਫਿਰ ਮੈਨੂੰ ਥੋੜ੍ਹਾ ਪਤਾ ਲੱਗਿਆ ਵੀ ਇਹਦੀ ਟ੍ਰੇਨਿੰਗ ਇੱਥੇ ਨੇੜੇ ਹੀ ਬਾਘਾ ਪੁਰਾਣਾ ਦਿੱਤੀ ਜਾਂਦੀ ਹੈ। ਮੈਂ ਉਸ ਜਗ੍ਹਾ ਤੋਂ ਇਸ ਮਸ਼ੀਨ ਬਾਰੇ ਟ੍ਰੇਨਿੰਗ ਲਈ। 1 ਤੋਂ 2 ਮਹੀਨੇ ਉੱਥੋਂ ਹੀ ਮੈਂ ਟ੍ਰੇਨਿੰਗ ਲਈ। ਇਸ ਤੋਂ ਬਾਅਦ ਫਿਰ ਮੈਂ ਆਪਣਾ ਇਹ ਕੰਮ ਸ਼ੁਰੂ ਕੀਤਾ। ਸਟਿਚਿੰਗ ਦਾ ਕੰਮ ਤਾਂ ਮੈਂ ਆਪਦੀ ਮਾਮੀ ਜੀ ਤੋਂ ਸਿੱਖਿਆ। ਮੈਂ ਬਠਿੰਡੇ ਪੜ੍ਹਦੀ ਸੀ, ਆਪਦੀ ਮਾਮੀ ਜੀ ਕੋਲ ਭਾਗੂ ਪਿੰਡ ਰਹਿੰਦੀ ਸੀ। ਉਹ ਸਟਿਚਿੰਗ ਦਾ ਕੰਮ ਕਰਦੇ ਸੀ ਤੇ ਮੈਂ ਨਾਲ ਨਾਲ ਉਹਨਾਂ ਨੂੰ ਦੇਖ ਦੇਖ ਕੇ ਮੈਂ ਆਪਣਾ ਸਟਿਚਿੰਗ ਦਾ ਕੰਮ ਸਿੱਖ ਲਿਆ ਸੀ। ਫਿਰ ਜਦੋਂ ਸਟਿਚਿੰਗ ਤੋਂ ਬਾਅਦ ਮੈਂ ਫੋਨ ਦੇ ਉੱਪਰ ਇਹ ਸਿਲਾਈ ਕਢਾਈ ਦੇ ਬਾਰੇ ਦੇਖਿਆ। ਮੈਂ ਸੋਚਿਆ ਕਿ ਮੈਂ ਸਿਲਾਈ ਦੇ ਨਾਲ ਕਢਾਈ ਦਾ ਕੰਮ ਵੀ ਕੀਤਾ ਜਾ ਸਕੇ। ਫਿਰ ਕਢਾਈ ਦੀ ਟ੍ਰੇਨਿੰਗ ਲਈ। ਇਹ ਟ੍ਰੇਨਿੰਗ ਮੈਂ ਬਾਘਾ ਪੁਰਾਣਾ ਤੋਂ ਲਈ ਹੈ। ਸਤਿਗੁਰ ਫੈਸ਼ਨ ਬੁਟੀਕ ਬਾਘਾ ਪੁਰਾਣਾ ਤੋਂ ਲਈ।
ਠੀਕ ਹੈ ਜੀ। ਜਿਵੇਂ ਇਹ ਮਸ਼ੀਨ ਤੁਸੀਂ ਹੁਣ ਲੈ ਕੇ ਆਏ ਹੋ ਹਨਾ ਜੀ, ਇਹਦੇ ਤੇ ਕਢਾਈ ਕਰਦੇ ਹੋ, ਕਿੰਨੀ ਇਨਵੈਸਟਮੈਂਟ ਹੋ ਗਈ ਸੀ, ਕਿੰਨੇ ਦੀ ਮਸ਼ੀਨ ਆਈ ਜਾਂ ਹੋਰ ਕਿੰਨੇ ਖਰਚੇ ਲੱਗੇ ਜੀ ਸ਼ੁਰੂਆਤ ਦੇ ਵਿੱਚ?
ਇਹ ਮਸ਼ੀਨ 1,50,000 ਦੀ ਆਈ ਹੈ ਜੀ। ਬਾਕੀ ਤਾਂ ਉੱਪਰ 4 ਤੋਂ 5,000 ਰੁਪਏ ਉੱਪਰ ਖਰਚਾ ਆਇਆ ਹੈ।
ਜੀ। ਘਰਦਿਆਂ ਨੂੰ ਕਿਵੇਂ ਮਨਾਇਆ ਜੀ? ਕਿਉਂਕਿ ਨਵਾਂ ਕੰਮ ਕੋਈ ਵੀ ਸਟਾਰਟ ਕਰਦੇ ਆ ਹਨਾ, ਆਪਾਂ ਨੂੰ ਥੋੜਾ ਬਹੁਤ ਡਰ ਹੁੰਦਾ ਕੰਮ ਚੱਲੂ ਜਾਂ ਨਾ ਚੱਲੂ। ਕਿਵੇਂ ਘਰਦਿਆਂ ਨੂੰ ਮਨਾਇਆ ਤੁਸੀਂ ਵੀ ਆਪਾਂ ਇਹ ਕੰਮ ਚ ਆਉਣਾ ਹੈਗਾ, ਇੰਨੇ ਪੈਸੇ ਇਨਵੈਸਟ ਕਰਨੇ ਆ?
ਘਰਦਿਆਂ ਨੂੰ ਇਹ ਕੰਮ ਮੈਂ ਆਪਣੇ ਫੋਨ ਤੇ ਦਿਖਾਇਆ ਵੀ ਐਂ ਕਢਾਈ ਹੁੰਦੀ ਹੈ। ਬਾਕੀ ਘਰਦਿਆਂ ਨੂੰ ਸੀਗਾ ਵੀ ਬੱਚੇ ਛੋਟੇ ਆ, ਵੀ ਹਜੇ ਕੰਮ ਸ਼ੁਰੂ ਨਾ ਕਰ, ਬਟ ਮੇਰਾ ਇਹਦੇ ਵਿੱਚ ਬਹੁਤ ਜ਼ਿਆਦਾ ਇੰਟਰਸਟ ਸੀ। ਮੈਂ ਸੀ ਵੀ ਨਾਲ ਨਾਲ ਮੈਂ ਇਹ ਕੰਮ ਕਰ ਲੂੰਗੀ। ਫਿਰ ਹੌਲੀ ਹੌਲੀ ਘਰਦਿਆਂ ਨੂੰ ਮਨਾਇਆ ਤੇ ਉਹ ਕਹਿੰਦੇ ਠੀਕ ਹੈ।
ਕਿ ਹੁਣ ਕਿੰਨੇ ਘੰਟੇ ਕੰਮ ਕਰਦੇ ਹੋ ਮਸ਼ੀਨ ਤੇ ਹਨਾ? ਆਰਡਰ ਤੁਹਾਨੂੰ ਕਿਵੇਂ ਆਉਂਦੇ ਆ, ਕੀ ਸਿਸਟਮ ਹੁੰਦਾ ਸਾਰਾ ਆਪਣਾ ਦੱਸੋ ਜੀ।
ਆਰਡਰ ਆਨਲਾਈਨ ਵੀ ਆਉਂਦੇ ਆ ਤੇ ਲੋਕਲ ਵੀ ਆਰਡਰ ਬਹੁਤ ਆ ਜਾਂਦੇ ਆ। ਬਾਕੀ ਬੁਟੀਕ ਵਾਲਿਆਂ ਦੇ ਵੀ ਬਹੁਤ ਜ਼ਿਆਦਾ ਆਰਡਰ ਆਉਂਦੇ ਆ।
ਜੀ। ਤੇ ਕਿੰਨੇ ਘੰਟੇ ਮਸ਼ੀਨ ਚਲਾਉਣੇ ਹੁਣ ਡੇਲੀ?
ਮਾਰਨਿੰਗ ਮੈਂ ਕੰਮ ਕਰਕੇ 10 ਤੋਂ ਸ਼ਾਮ ਦੇ 5-6 ਵਜੇ ਤੱਕ ਮਸ਼ੀਨ ਤੇ ਵਰਕ ਕਰਦੀ ਹਾਂ।
ਠੀਕ ਹੈ ਜੀ।
ਹਾਂਜੀ।
ਸਾਨੂੰ ਦੱਸੋਗੇ ਕੀ ਕੀ ਤਿਆਰ ਕਰਦੇ ਹੋ ਤੁਸੀਂ? ਜਿੱਦਾਂ ਪੰਜਾਬੀ ਸੂਟ ਹੋ ਗਿਆ ਨਾ, ਹੋਰ ਕੀ ਕੀ ਕਢਾਈ ਹੋ ਜਾਂਦੀ ਹੈ ਜੀ, ਕਿੱਦਾਂ ਦੀ ਕੁਆਲਿਟੀ ਹੁੰਦੀ ਹੈ ਤੁਹਾਡੀ ਇਹਦੇ ਕੰਮ ਦੀ?
ਹਾਂਜੀ। ਇਹ ਮਸ਼ੀਨ ਤੇ ਹੈਂਡ ਵਰਕ ਤੋਂ ਇਲਾਵਾ ਸਾਰਾ ਵਰਕ, ਸ਼ਿੰਦੀ ਵਰਕ ਹੋ ਗਿਆ, ਆਰੀ ਵਰਕ ਹੋ ਗਿਆ, ਮਿਰਰ ਵਰਕ ਹੋ ਗਿਆ, ਹੋਰ ਥ੍ਰੈਡ ਵਰਕ, ਸਾਰੇ ਵਰਕ ਕੀਤਾ ਜਾਂਦਾ। ਇਹ ਤੇ ਹਰ ਤਰ੍ਹਾਂ ਦਾ ਲੋਗੋ ਤਿਆਰ ਕੀਤਾ ਜਾਂਦਾ ਹੈ। ਹਰ ਤਰ੍ਹਾਂ ਦੀ, ਕਿਸੇ ਤਰ੍ਹਾਂ ਦੀ ਵੀ ਆਪਾਂ ਫੁਲਕਾਰੀ ਬਣਾ ਸਕਦੇ ਹਾਂ, ਬਾਗ ਤਿਆਰ ਕਰ ਸਕਦੇ ਹਾਂ, ਹਰੇਕ ਤਰ੍ਹਾਂ ਦੀ ਇਸ ਤੇ ਕਢਾਈ ਕੀਤੀ ਜਾਂਦੀ ਹੈ। ਕਢਾਈ ਵੀ ਬਹੁਤ ਜ਼ਿਆਦਾ ਸਫਾਈ ਦੇ ਨਾਲ ਆਉਂਦੀ ਹੈ।
ਜੀ, ਤੇ ਇਹ ਮਸ਼ੀਨ ਨੂੰ ਚਲਾਉਣ ਦੇ ਲਈ ਕਿੰਨਾ ਕੁ ਸਮਾਂ ਆਪਾਂ ਨੂੰ ਸਿੱਖਣਾ ਪੈਂਦਾ ਹੈਗਾ? ਕਿਉਂਕਿ ਸਾਰਾ ਇਹ ਕੰਪਿਊਟਰਾਈਜ਼ਡ ਹੁੰਦਾ ਹੈ ਨਾ ਕੰਮ ਜੀ।
ਹਾਂਜੀ।
ਕਿਵੇਂ ਵਰਕ ਕਰਦੀ ਹੈ ਮਸ਼ੀਨ, ਤੇ ਜੇ ਸਿੱਖਣਾ ਹੋਵੇ ਨਵੀਂ ਭੈਣ ਨੇ ਕਿਸੇ ਨੇ, ਜਿਨ੍ਹਾਂ ਨੂੰ ਨਹੀਂ ਜਾਣਕਾਰੀ ਇਹਦੇ ਬਾਰੇ, ਤਾਂ ਉਹ ਕਿੰਨੇ ਸਮੇਂ ਦੇ ਵਿੱਚ ਟ੍ਰੇਨਡ ਹੋ ਜਾਂਦੇ ਜੀ?
ਇਹ ਕਢਾਈ 1 ਮਹੀਨੇ ਦੇ ਵਿੱਚ ਪੂਰੀ ਤਰ੍ਹਾਂ ਸਿੱਖ ਸਕਦੇ ਆ ਜੀ।
ਠੀਕ ਹੈ ਜੀ।
ਹਾਂਜੀ, 1 ਮਹੀਨੇ ਦਾ ਕੋਰਸ ਹੈ, ਪੂਰੀ ਤਰ੍ਹਾਂ ਸਿੱਖ ਸਕਦੇ ਇੱਕ ਮਹੀਨੇ ਦੇ ਵਿੱਚ।
ਜੀ, ਜਿਵੇਂ ਕਿਸੇ ਨੇ ਤੁਹਾਨੂੰ ਡਿਜ਼ਾਈਨ ਦਿੱਤਾ ਹੈਗਾ ਹਨਾ ਕੱਪੜੇ ਤੇ, ਉਹ ਡਿਜ਼ਾਈਨ ਆਪਾਂ ਕਢਾਈ ਕਰਨਾ, ਕਿਵੇਂ ਵਰਕ ਕਰਦੀ ਹੈ ਮਸ਼ੀਨ, ਇਹਦਾ ਥੋੜਾ ਸਾਨੂੰ ਦੱਸਿਓ ਜੀ।
ਇਹ ਬਹੁਤ ਜ਼ਿਆਦਾ ਡਿਜ਼ਾਈਨ ਤਾਂ ਸਾਡੇ ਕੋਲੇ ਹੁੰਦੇ ਆ, ਕਈਆਂ ਨੂੰ ਹੁੰਦਾ ਵੀ ਅਸੀਂ ਅਲੱਗ ਤਰ੍ਹਾਂ ਇਸ ਤਰ੍ਹਾਂ ਡਿਜ਼ਾਈਨ ਤਿਆਰ ਕਰਾਉਣਾ, ਫਿਰ ਉਹ ਸਾਨੂੰ ਡਿਜ਼ਾਈਨ ਡਿਜ਼ਾਈਨਰ ਤੋਂ ਤਿਆਰ ਕਰਵਾਉਣਾ ਪੈਂਦਾ ਹੈ।
ਓਕੇ।
ਫਿਰ ਉਹ ਡਿਜ਼ਾਈਨਰ ਸਾਨੂੰ ਡਿਜ਼ਾਈਨ ਤਿਆਰ ਕਰਕੇ ਦਿੰਦਾ, ਕਿਉਂਕਿ ਇਹ ਕੰਪਿਊਟਰਾਈਜ਼ਡ ਹੈ, ਉਹ ਫਾਈਲਾਂ ਬਣਾ ਕੇ ਦਿੰਦਾ, ਫਿਰ ਉਹ ਫਾਈਲਾਂ ਅਸੀਂ ਪੈਨ ਡਰਾਈਵ ਦੇ ਵਿੱਚ ਪਾਉਣੀ ਆ, ਫਿਰ ਉਸ ਤਰ੍ਹਾਂ ਦਾ ਡਿਜ਼ਾਈਨ ਤਿਆਰ ਕੀਤਾ ਜਾਂਦਾ।
ਮਸ਼ੀਨ ਨੂੰ ਕਮਾਂਡ ਦੇ ਦਿੰਦੇ ਹੋ?
ਹਾਂਜੀ।
ਠੀਕ ਹੈ ਜੀ।
ਦੇ ਥਰੂ 4 ਤੋਂ 5 ਘੰਟਿਆਂ ਦੇ ਵਿੱਚ ਇੱਕ ਸੂਟ ਤਿਆਰ ਹੋ ਜਾਂਦਾ ਹੈ। ਕੰਮ ਆਪਣਾ ਬਹੁਤ ਵਧੀਆ ਚੱਲ ਰਿਹਾ ਜੀ।
ਜੀ।
ਹੁਣ 60 ਤੋਂ 70 ਹਜ਼ਾਰ ਰੁਪਏ ਆਪਾਂ ਕਮਾ ਚੁੱਕੇ ਹਾਂ 6-7 ਮਹੀਨਿਆਂ ਦੇ ਵਿੱਚ। ਮੈਂ ਕਢਾਈ ਦੇ ਨਾਲ ਨਾਲ ਟ੍ਰੇਨਿੰਗ ਵੀ ਦਿੰਦੀ ਹਾਂ ਜੀ।
ਹਾਂਜੀ, ਉਹਦਾ ਕੀ ਪ੍ਰੋਸੀਜਰ ਹੁੰਦਾ ਜੀ?
ਇਹ 1 ਮਹੀਨੇ ਦਾ ਕੋਰਸ ਹੈ ਜੀ, 8000 ਰੁਪਏ ਇਹਦੀ ਫੀਸ ਹੈ ਜੀ।
ਜੀ।
ਤੇ ਬਾਕੀ ਇਹ ਹੈ ਜੀ, ਮੈਨੂੰ ਇਹ ਹੈ ਵੀ ਸਾਰੀਆਂ ਭੈਣਾਂ ਆਪਣੇ ਆਪਣੇ ਪੈਰਾਂ ਤੇ ਖੜੀਆਂ ਹੋਣ।
ਹਾਂਜੀ।
ਆਪਣੋ ਆਪਣੇ ਆਪ ਖਰਚ ਚੱਕ ਸਕਣ, ਕਿਉਂਕਿ ਦਿਨ ਪਰ ਦਿਨ ਕਬੀਲਦਾਰੀਆਂ ਬਹੁਤ ਵੱਧਦੀਆਂ ਜਾ ਰਹੀਆਂ ਹਨ।
ਹਾਂਜੀ।
ਮੈਂ ਜੀ ਆਪਣਾ ਕੰਮ ਪਹਿਲਾਂ ਘਰ ਤੋਂ ਹੀ ਸਟਾਰਟ ਕੀਤਾ ਹੋਇਆ, ਕਿਉਂਕਿ ਆਪਾਂ ਘਰ ਦੇ ਵਿੱਚ ਨਾ ਤਾਂ ਆਪਾਂ ਨੂੰ ਕੋਈ ਕਿਰਾਏ ਦੀ ਦਿੱਕਤ ਹੈ, ਨਾ ਕੋਈ ਹੋਰ ਬਿਜਲੀ ਦੀ ਦਿੱਕਤ ਹੈ।
ਹਾਂਜੀ,
ਇਹੀ ਔਖਾ ਹੋ ਜਾਂਦਾ ਕਿਉਂਕਿ ਘਰ ਦੇ ਵਿੱਚ ਆਪਾਂ ਨੂੰ ਕੋਈ ਰੈਂਟ ਵੀ ਅੱਜ ਕੱਲ੍ਹ ਬਹੁਤ ਜ਼ਿਆਦਾ ਗੇ।
ਜੀ।
ਦੁਕਾਨ ਦਾ ਪਹਿਲਾਂ ਆਪਾਂ ਨੂੰ ਗਹਿਣਾ 1 ਲੱਖ ਤੋਂ 1.5 ਲੱਖ ਰੁਪਏ ਦੇਣਾ ਪੈਂਦਾ, ਫਿਰ ਆਪਾਂ ਨੂੰ ਕਿਰਾਇਆ ਦੇਣਾ ਪੈਂਦਾ ਮੰਥਲੀ। ਕਈ ਵਾਰ ਕੰਮ ਨਾ ਚੱਲੇ, ਫਿਰ ਔਖਾ ਹੋ ਜਾਂਦਾ। ਇਸ ਲਈ ਇਹ ਹੈ ਵੀ ਪਹਿਲਾਂ ਕੰਮ ਛੋਟਾ, ਮਤਲਬ ਕਿ ਘਰ ਤੋਂ ਹੀ ਚਾਲੂ ਕੀਤਾ ਜਾਵੇ, ਜਿਵੇਂ ਜਿਵੇਂ ਕੰਮ ਵੱਧਦਾ ਜਾਂਦਾ, ਆਪਾਂ ਉਵੇਂ ਉਵੇਂ ਕੰਮ ਅੱਗੇ ਵਧਾਇਆ ਜਾਂਦਾ ਵੀ।
ਠੀਕ ਹੈ ਜੀ। ਕਦੇ ਇਦਾਂ ਹੋਇਆ ਜੀ ਤੁਸੀਂ ਤਿਆਰ ਕਰਕੇ ਰੱਖਿਆ ਹੋਵੇ ਕੱਪੜਾ, ਵਿਕਿਆ ਨਾ ਹੋਵੇ, ਜਾਂ ਮਨ ਚ ਆਈ ਹੋਵੇ ਗੱਲ ਵੀ ਘਰੇ ਸਮਾਨ ਪਿਆ, ਆਪਾਂ ਪੈਸੇ ਲਾਈ ਬੈਠੇ ਆ, ਇਦਾਂ ਦਾ ਤਾਂ ਨਹੀਂ ਕਦੇ ਅੱਛਾ ਜੀ।
ਇੱਦਾਂ ਦਾ ਕਦੇ ਨਹੀਂ ਹੋਇਆ ਜੀ। ਹਾਂਜੀ।
ਤੇ ਹੁਣ ਤੁਸੀਂ ਕੀ ਕਹਿਣਾ ਚਾਹੋਗੇ ਜਿਹੜੀਆਂ ਭੈਣਾਂ ਵੀਡੀਓ ਦੇਖ ਰਹੀਆਂ ਜਾਂ ਭਰਾ ਦੇਖ ਰਹੇ ਆ, ਜਿਨ੍ਹਾਂ ਦੀਆਂ ਮੰਨ ਲਓ ਘਰੇ ਔਰਤਾਂ ਹੈਗੀਆਂ, ਸ਼ੌਂਕ ਹੈਗਾ ਉਹਨਾਂ ਨੂੰ ਸਟਿਚਿੰਗ ਦਾ, ਕਢਾਈ ਦਾ, ਹਨਾ?
ਹਾਂਜੀ।
ਜੇ ਤੁਹਾਡੇ ਵਾਲੇ ਕੰਮ ਦੇ ਵਿੱਚ ਕਿਸੇ ਨੇ ਆਉਣਾ ਹੈਗਾ, ਕੀ ਸੁਜੈਸਟ ਕਰੋਗੇ ਤੁਸੀਂ?
ਇਹੀ ਹੈ ਜੀ ਵੀ ਇਹ ਤੇ ਕੋਈ ਜ਼ਿਆਦਾ ਖਰਚ ਨਹੀਂ ਆਉਂਦਾ, ਕਿਉਂਕਿ ਇੱਕ ਦਿਨ ਵਿੱਚ ਬੰਦਾ 1000 ਤੋਂ 8000 ਨਹੀਂ ਤਾਂ 800-900 ਰੁਪਏ ਕਮਾ ਸਕਦਾ ਇੱਕ ਦਿਨ ਦਾ, ਉਹ ਵੀ ਆਪਾਂ ਘਰ ਬੈਠੇ ਕਮਾ ਸਕਦੇ ਹਾਂ।
ਜੀ।
ਵੀ ਭੈਣਾਂ ਨੂੰ ਜਿਨ੍ਹਾਂ ਨੂੰ ਸਿਲਾਈ ਆਉਂਦੀ ਆ, ਵੀ ਉਹ ਆਪਣਾ ਕੰਮ ਨਾਲ ਨਾਲ ਕਢਾਈ ਦਾ ਵੀ ਚਲਾ ਸਕਦੇ ਆ।
ਠੀਕ ਹੈ ਜੀ।
ਜੇ ਬਾਹਰ ਦੁਕਾਨ ਤੇ ਨਹੀਂ ਕਰਨਾ ਤਾਂ ਆਪਣੇ ਘਰ ਤੋਂ ਚਲਾ ਲਓ।
ਜੀ।
ਘਰ ਬੈਠੇ ਵੀ ਕੰਮ ਬਹੁਤ ਵਧੀਆ ਚੱਲ ਸਕਦਾ ਇਹਦਾ।
ਠੀਕ ਹੈ ਜੀ, ਧੰਨਵਾਦ।
Thank you, ਧੰਨਵਾਦ।